ਸੋਸ਼ਲ ਮੀਡੀਆ ਤੇ ਇੱਕ ਜਸਪ੍ਰੀਤ ਕੌਰ ਵਾਸੀ ਮਾਛੀਕੇ ਵੱਲੋਂ ਪੋਸਟ ਜਿਹੜੀ ਉਹ ਪਾਈ ਗਈ ਹੈ, ਜਿਹਦੇ ਸੰਦਰਭ 'ਚ ਮੈਂ ਇਹ ਕਹਿਣਾ ਚਾਹੁੰਦਾ ਹਾਂ ਕਿ ਇਹਨਾਂ ਦੀ ਦਰਖਾਸਤ ਦੀ ਪੜਤਾਲ DSP crime against women ਕਰ ਰਹੇ ਨੇ ਤੇ ਇਹਨਾਂ ਨੇ ਪਹਿਲਾਂ ਵੀ ਇੱਕ ਦਰਖਾਸਤ ਦਿੱਤੀ ਸੀਗੀ। ਉਸ ਦਰਖਾਸਤ 'ਚ ਇਹਨਾਂ ਨੇ ਆਪਣੇ ਸਹੁਰਾ ਧਿਰ ਦੇ ਨਾਲ ਰਾਜੀਨਾਮਾ ਕਰ ਲਿਆ ਸੀ ਤੇ 25 ਦਿਨ ਦਾ ਸਮਾਂ ਇਹਨਾਂ ਦੇ ਸਹੁਰਾ ਧਿਰ ਨੇ ਲਿਆ ਸੀ ਵੀ ਜੋ ਵੀ ਡਾਕੂਮੈਂਟਸ ਲੜਕੀ ਦੇ ਨਾਮ ਤੇ ਨਹੀਂ ਕਰਾਏ ਗਏ ਜਾਂ ਮੈਰਿਜ ਰਜਿਸਟਰ ਨਹੀਂ ਕਰਾਈ ਗਈ, ਉਹ ਅਸੀਂ ਕਰਵਾਵਾਂਗੇ। ਉਹ 25 ਦਿਨਾਂ ਦੇ ਵਿੱਚ ਵਿੱਚ ਇਹਦੇ ਲੜਕੀ ਦੇ ਸਹੁਰਾ ਧਿਰ ਵੱਲੋਂ ਜਿਹੜੇ ਕਿ ਉਹ ਡਾਕੂਮੈਂਟਸ ਦੇ ਵਿੱਚ ਇਹਦਾ ਨਾਂ ਨਹੀਂ ਇੰਦਰਾਜ ਕਰਾਇਆ ਗਿਆ ਤੇ ਨਾ ਹੀ ਮੈਰਿਜ ਰਜਿਸਟਰ ਕਰਾਈ ਗਈ। ਤੇ ਉਸ ਤੋਂ ਬਾਅਦ ਫਿਰ ਇਸ ਲੜਕੀ ਨੇ ਦਰਖਾਸਤ ਦਿੱਤੀ, ਜਿਹਦੀ ਫਿਰ ਉਸ ਦਰਖਾਸਤ ਦੀ ਪੜਤਾਲ ਜਿਹੜੀ DSP crime against women ਕਰ ਰਹੇ। ਉਸ ਪੜਤਾਲ ਤੋਂ ਬਾਅਦ ਉਹਨਾਂ ਦੀ ਰਿਪੋਰਟ ਜਿਹੜੀ ਉਹ ਡੀਏ ਲੀਗਲ ਪਾਸੋਂ ਰਾਏ ਲਈ ਭੇਜੀ ਗਈ ਸੀ ਤੇ ਡੀਏ ਲੀਗਲ ਨੇ ਸਬੂਤਾਂ ਦੀ ਘਾਟ ਹੋਣ ਕਰਕੇ ਉਹਦੇ ਉੱਪਰ ਕੁਝ ਇਤਰਾਜ਼ ਲਾਏ। ਉਹਨਾਂ ਇਤਰਾਜ਼ਾਂ ਦੀ ਪੂਰਤੀ ਹੋ ਗਈ ਹੈ ਤੇ ਉਹ ਇਤਰਾਜ਼ਾਂ ਦੀ ਪੂਰਤੀ ਹੋਣ ਤੋਂ ਬਾਅਦ ਕਾਨੂੰਨ ਅਨੁਸਾਰ ਜੋ ਵੀ ਬਣਦੀ ਕਾਰਵਾਈ ਹੈ, ਉਹ ਅਮਲ ਵਿੱਚ ਲਿਆਂਦੀ ਜਾ ਰਹੀ। ਸੋਸ਼ਲ ਮੀਡੀਆ ਤੇ ਇੱਕ ਜਸਪ੍ਰੀਤ ਕੌਰ ਵਾਸੀ ਮਾਛੀਕੇ ਵੱਲੋਂ ਪੋਸਟ ਜਿਹੜੀ ਉਹ ਪਾਈ ਗਈ ਹੈ, ਜਿਹਦੇ ਸੰਦਰਭ 'ਚ ਮੈਂ ਇਹ ਕਹਿਣਾ ਚਾਹੁੰਦਾ ਹਾਂ ਕਿ ਇਹਨਾਂ ਦੀ ਦਰਖਾਸਤ ਦੀ ਪੜਤਾਲ DSP crime against women ਕਰ ਰਹੇ ਨੇ ਤੇ ਇਹਨਾਂ ਨੇ ਪਹਿਲਾਂ ਵੀ ਇੱਕ ਦਰਖਾਸਤ ਦਿੱਤੀ ਸੀਗੀ। ਉਸ ਦਰਖਾਸਤ 'ਚ ਇਹਨਾਂ ਨੇ ਆਪਣੇ ਸਹੁਰਾ ਧਿਰ ਦੇ ਨਾਲ ਰਾਜੀਨਾਮਾ ਕਰ ਲਿਆ ਸੀ ਤੇ 25 ਦਿਨ ਦਾ ਸਮਾਂ ਇਹਨਾਂ ਦੇ ਸਹੁਰਾ ਧਿਰ ਨੇ ਲਿਆ ਸੀ ਵੀ ਜੋ ਵੀ ਡਾਕੂਮੈਂਟਸ ਲੜਕੀ ਦੇ ਨਾਮ ਤੇ ਨਹੀਂ ਕਰਾਏ ਗਏ ਜਾਂ ਮੈਰਿਜ ਰਜਿਸਟਰ ਨਹੀਂ ਕਰਾਈ ਗਈ, ਉਹ ਅਸੀਂ ਕਰਵਾਵਾਂਗੇ। ਉਹ 25 ਦਿਨਾਂ ਦੇ ਵਿੱਚ ਵਿੱਚ ਇਹਦੇ ਲੜਕੀ ਦੇ ਸਹੁਰਾ ਧਿਰ ਵੱਲੋਂ ਜਿਹੜੇ ਕਿ ਉਹ ਡਾਕੂਮੈਂਟਸ ਦੇ ਵਿੱਚ ਇਹਦਾ ਨਾਂ ਨਹੀਂ ਇੰਦਰਾਜ ਕਰਾਇਆ ਗਿਆ ਤੇ ਨਾ ਹੀ ਮੈਰਿਜ ਰਜਿਸਟਰ ਕਰਾਈ ਗਈ। ਤੇ ਉਸ ਤੋਂ ਬਾਅਦ ਫਿਰ ਇਸ ਲੜਕੀ ਨੇ ਦਰਖਾਸਤ ਦਿੱਤੀ, ਜਿਹਦੀ ਫਿਰ ਉਸ ਦਰਖਾਸਤ ਦੀ ਪੜਤਾਲ ਜਿਹੜੀ DSP crime against women ਕਰ ਰਹੇ। ਉਸ ਪੜਤਾਲ ਤੋਂ ਬਾਅਦ ਉਹਨਾਂ ਦੀ ਰਿਪੋਰਟ ਜਿਹੜੀ ਉਹ ਡੀਏ ਲੀਗਲ ਪਾਸੋਂ ਰਾਏ ਲਈ ਭੇਜੀ ਗਈ ਸੀ ਤੇ ਡੀਏ ਲੀਗਲ ਨੇ ਸਬੂਤਾਂ ਦੀ ਘਾਟ ਹੋਣ ਕਰਕੇ ਉਹਦੇ ਉੱਪਰ ਕੁਝ ਇਤਰਾਜ਼ ਲਾਏ। ਉਹਨਾਂ ਇਤਰਾਜ਼ਾਂ ਦੀ ਪੂਰਤੀ ਹੋ ਗਈ ਹੈ ਤੇ ਉਹ ਇਤਰਾਜ਼ਾਂ ਦੀ ਪੂਰਤੀ ਹੋਣ ਤੋਂ ਬਾਅਦ ਕਾਨੂੰਨ ਅਨੁਸਾਰ ਜੋ ਵੀ ਬਣਦੀ ਕਾਰਵਾਈ ਹੈ, ਉਹ ਅਮਲ ਵਿੱਚ ਲਿਆਂਦੀ ਜਾ ਰਹੀ। ਸੋਸ਼ਲ ਮੀਡੀਆ ਤੇ ਇੱਕ ਜਸਪ੍ਰੀਤ ਕੌਰ ਵਾਸੀ ਮਾਛੀਕੇ ਵੱਲੋਂ ਪੋਸਟ ਜਿਹੜੀ ਉਹ ਪਾਈ ਗਈ ਹੈ, ਜਿਹਦੇ ਸੰਦਰਭ 'ਚ ਮੈਂ ਇਹ ਕਹਿਣਾ ਚਾਹੁੰਦਾ ਹਾਂ ਕਿ ਇਹਨਾਂ ਦੀ ਦਰਖਾਸਤ ਦੀ ਪੜਤਾਲ DSP crime against women ਕਰ ਰਹੇ ਨੇ ਤੇ ਇਹਨਾਂ ਨੇ ਪਹਿਲਾਂ ਵੀ ਇੱਕ ਦਰਖਾਸਤ ਦਿੱਤੀ ਸੀਗੀ। ਉਸ ਦਰਖਾਸਤ 'ਚ ਇਹਨਾਂ ਨੇ ਆਪਣੇ ਸਹੁਰਾ ਧਿਰ ਦੇ ਨਾਲ ਰਾਜੀਨਾਮਾ ਕਰ ਲਿਆ ਸੀ ਤੇ 25 ਦਿਨ ਦਾ ਸਮਾਂ ਇਹਨਾਂ ਦੇ ਸਹੁਰਾ ਧਿਰ ਨੇ ਲਿਆ ਸੀ ਵੀ ਜੋ ਵੀ ਡਾਕੂਮੈਂਟਸ ਲੜਕੀ ਦੇ ਨਾਮ ਤੇ ਨਹੀਂ ਕਰਾਏ ਗਏ ਜਾਂ ਮੈਰਿਜ ਰਜਿਸਟਰ ਨਹੀਂ ਕਰਾਈ ਗਈ, ਉਹ ਅਸੀਂ ਕਰਵਾਵਾਂਗੇ। ਉਹ 25 ਦਿਨਾਂ ਦੇ ਵਿੱਚ ਵਿੱਚ ਇਹਦੇ ਲੜਕੀ ਦੇ ਸਹੁਰਾ ਧਿਰ ਵੱਲੋਂ ਜਿਹੜੇ ਕਿ ਉਹ ਡਾਕੂਮੈਂਟਸ ਦੇ ਵਿੱਚ ਇਹਦਾ ਨਾਂ ਨਹੀਂ ਇੰਦਰਾਜ ਕਰਾਇਆ ਗਿਆ ਤੇ ਨਾ ਹੀ ਮੈਰਿਜ ਰਜਿਸਟਰ ਕਰਾਈ ਗਈ। ਤੇ ਉਸ ਤੋਂ ਬਾਅਦ ਫਿਰ ਇਸ ਲੜਕੀ ਨੇ ਦਰਖਾਸਤ ਦਿੱਤੀ, ਜਿਹਦੀ ਫਿਰ ਉਸ ਦਰਖਾਸਤ ਦੀ ਪੜਤਾਲ ਜਿਹੜੀ DSP crime against women ਕਰ ਰਹੇ। ਉਸ ਪੜਤਾਲ ਤੋਂ ਬਾਅਦ ਉਹਨਾਂ ਦੀ ਰਿਪੋਰਟ ਜਿਹੜੀ ਉਹ ਡੀਏ ਲੀਗਲ ਪਾਸੋਂ ਰਾਏ ਲਈ ਭੇਜੀ ਗਈ ਸੀ ਤੇ ਡੀਏ ਲੀਗਲ ਨੇ ਸਬੂਤਾਂ ਦੀ ਘਾਟ ਹੋਣ ਕਰਕੇ ਉਹਦੇ ਉੱਪਰ ਕੁਝ ਇਤਰਾਜ਼ ਲਾਏ। ਉਹਨਾਂ ਇਤਰਾਜ਼ਾਂ ਦੀ ਪੂਰਤੀ ਹੋ ਗਈ ਹੈ ਤੇ ਉਹ ਇਤਰਾਜ਼ਾਂ ਦੀ ਪੂਰਤੀ ਹੋਣ ਤੋਂ ਬਾਅਦ ਕਾਨੂੰਨ ਅਨੁਸਾਰ ਜੋ ਵੀ ਬਣਦੀ ਕਾਰਵਾਈ ਹੈ, ਉਹ ਅਮਲ ਵਿੱਚ ਲਿਆਂਦੀ ਜਾ ਰਹੀ।